ਤੇ ਮੈਂ ਕਈ ਵਾਰੀ ਪੁੱਛਦਾ ਹੁੰਦਾ, ਆਹ ਮੋਬਾਈਲ ਸਾਰਿਆਂ ਕੋਲ ਹੀ ਹੈ, ਜਿੰਨੇ ਆਪਾਂ ਬੈਠੇ ਹਾਂ। ਜੇ ਲਾਗੇ ਨਾ ਨੈਟ ਮੁੱਕ ਜੇ ਮੋਬਾਈਲ ਦਾ, ਅਸੀਂ ਨਾ ਆਪਣੇ ਦੋਸਤ ਨੂੰ ਕਹੀਦਾ, ਜਰਾ Wi Fi ਦੇਈਂ ਜਰਾ ਮੈਨੂੰ, ਹੌਟਸਪੌਟ ਔਨ ਕਰੀਂ, ਕਹਿੰਦੇ ਆ ਨਾ। ਹੁਣ ਤੇ ਮੋਬਾਈਲ ਦਾ ਯੁੱਗ ਹੈ, ਕਹੀਦਾ ਵੀ ਹੌਟਸਪੌਟ ਔਨ ਕਰ ਜਰਾ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਸੁੱਖਾਂ ਦਾ Wi Fi ਕਿਹੜਾ ਹੈ? ਸੁੱਖਾਂ ਦਾ ਹੌਟਸਪੌਟ ਕਿਹੜਾ ਹੈ? ਕਿਸੇ ਨੇ ਖੋਜਿਆ? ਧੰਨ ਧੰਨ ਬਾਬਾ ਦੀਪ ਸਿੰਘ ਜੀ ਕਹਿੰਦੇ, ਸੁੱਖਾਂ ਦਾ Wi Fi ਹੈ, ਆ ਜਾ ਤੈਨੂੰ ਇੱਧਰ ਦੱਸੀਏ। ਹੁਣ ਇੱਕ ਇੱਥੇ ਚੱਕਰ ਹੋਰ ਪੈ ਗਿਆ, ਜਿਹਦਾ ਹੌਟਸਪੌਟ ਔਨ ਹੁੰਦਾ, Wi Fi ਔਨ ਹੁੰਦਾ ਹੈ, ਔਨ ਕਰਦਿਆਂ ਸਾਰ ਅਗਲੇ ਦਾ ਨਾਮ ਆ ਗਿਆ, ਆ ਜਾਂਦਾ ਨਾ, ਤੇ ਨਾਲ ਆਉਂਦਾ ਪਾਸਵਰਡ। ਹੁਣ ਜੇ ਪਾਸਵਰਡ ਪਤਾ ਹੀ ਨਾ ਹੋਵੇ ਤੇ ਗੱਲ ਤਾਂ ਵੀ ਨਹੀਂ ਬਣਦੀ। ਇਹਨਾਂ ਗੱਲਾਂ 'ਚ ਗਿਆਨ, ਨਿੱਕੀ ਨਿੱਕੀ ਗੱਲਾਂ 'ਚ ਗਿਆਨ ਹੈ, ਭਾਵੇਂ ਅੱਜ ਦੇ ਯੁੱਗ ਨਾਲ ਮੈਂ ਗੱਲ ਕਰਦਾ। Wi Fi ਔਨ ਹੋਵੇ, ਹੌਟਸਪੌਟ ਔਨ ਹੋਵੇ, ਜੇ ਪਾਸਵਰਡ ਪਤਾ ਨਾ ਹੋਵੇ ਤਾਂ ਵੀ ਨੈਟ ਦਾ ਲਾਹਾ ਨਹੀਂ ਲੱਗਦਾ। ਚੇਤੇ ਰੱਖਿਓ, ਸੁੱਖਾਂ ਦਾ Wi Fi ਕਿਹੜਾ ਆ, ਹੌਟਸਪੌਟ ਕਿਹੜਾ ਆ? ਜਦੋਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਆਏ, ਮਹਾਰਾਜ ਕਹਿੰਦੇ ਸੁੱਖਾਂ ਦਾ Wi Fi ਹੈ ਪਰਮੇਸ਼ਰ ਦਾ ਨਾਮ। ਬਾਬਾ ਦੀਪ ਸਿੰਘ ਜੀ ਦੇ ਦੁਆਰੇ ਲੱਖਾਂ ਸੰਗਤਾਂ ਜਾਂਦੀਆਂ। ਬਾਬਾ ਜੀ ਕਹਿੰਦੇ ਸੁੱਖਾਂ ਦਾ Wi Fi ਚੁਪਹਿਰਾ ਸਾਹਿਬ। ਬਾਬਾ ਜੀ, ਸਾਨੂੰ ਤੇ ਪਾਸਵਰਡ ਪਤਾ ਹੀ ਨਹੀਂ। ਤੇ ਬਾਬਾ ਜੀ ਕਹਿੰਦੇ ਲੈ ਪਾਸਵਰਡ ਲਾ ਲੈ। ਪਾਸਵਰਡ ਕੀ ਹੈ? ਜਦੋਂ ਜਪਜੀ ਸਾਹਿਬ ਦਾ ਪਾਠ ਕਰੇ, ਚੌਪਈ ਸਾਹਿਬ ਦਾ ਪਾਠ ਕਰੇ, ਸੁਖਮਨੀ ਸਾਹਿਬ ਦਾ ਪਾਠ ਕਰੇ, ਛੇ ਪੌੜੀਆਂ ਆਨੰਦ ਸਾਹਿਬ ਦਾ ਪਾਠ ਕਰੇ।
ਸਤਿ ਸ੍ਰੀ ਅਕਾਲ।
ਇਹਦਾ ਪਾਸਵਰਡ ਕੀ ਹੈ? ਬਾਣੀ। ਜਦੋਂ ਬਾਣੀ ਪੜ੍ਹੇਗਾ, ਨਾਮ ਜਪੇਗਾ ਨਾ, ਤੇ ਸਾਧ ਸੰਗਤ ਤੇ Wi Fi ਖੁੱਲ੍ਹ ਜਾਏਗਾ। ਸੁੱਖਾਂ ਦਾ Wi Fi ਖੁੱਲ੍ਹ ਗਿਆ ਨਾ, ਯਾਦ ਰੱਖੀਂ, ਦੁਨਿਆਵੀ ਨੈਟ ਤੇ ਸਹੂਲਤਾਂ ਮੁੱਕ ਸਕਦੀਆਂ। ਜਦੋਂ ਗੁਰੂ ਨਾਨਕ ਦੀ ਕਿਰਪਾ ਦਾ Wi Fi ਖੁੱਲ੍ਹ ਗਿਆ ਨਾ, ਫਿਰ ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾਂ ਜੁਗੰਤਰ।